ਸਾਰਿਆਂ ਬੋਲੀ ਜਾਣਾ ਤੇ ਬੋਲੇ ਗਏ ਉਹਨਾਂ ਤੁਰੇ ਆਉਣਾ।
ਆਇਓ ਨਾਲ ਨਾਲ ਬੋਲ ਗਏ।
ਇਹਨੂੰ ਸਾਈਡ ਤੇ ਕਰ ਦਈਏ।
ਪੱਟੀ ਦੇ ਵਾਰਡ ਨੰਬਰ ਇੱਕ ਤੇ ਦੋ ਤੋਂ ਮੇਰੇ ਬੜੇ ਹੀ ਸਤਿਕਾਰਯੋਗ ਨੌਜਵਾਨ ਵੀਰ, ਬਜ਼ੁਰਗ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ, ਆਓ ਸਾਰੇ ਰਲ ਕੇ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਇੱਕ ਵਾਰਡ ਤੋਂ ਐਮਸੀ ਲਾਲੀ ਜੀ, ਸਰਦਾਰ ਲਖਵਿੰਦਰ ਸਿੰਘ ਜੀ, ਮੇਰਾ ਭਰਾ ਸਾਬੀ, ਵਾਰਡ ਨੰਬਰ ਦੋ ਤੋਂ ਐਮਸੀ ਧਰਮਿੰਦਰ ਸਿੰਘ ਜੀ, ਮਾਲਾ ਜੀ, ਸਾਡੇ ਗੱਬਰ ਜੀ ਤੇ ਹੋਰ ਵੀ ਜਰਨੈਲ ਸਿੰਘ ਬੱਬਾ ਜੀ, ਪ੍ਰਗਟ ਸਿੰਘ ਜੀ, ਹੋਰ ਵੀ ਸਾਡੇ ਦਰਜਾ ਬਦਰਜਾ ਆਗੂ ਸਾਹਿਬਾਨ, ਲੀਡਰ ਸਾਹਿਬਾਨ, ਤੇ ਮੈਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਚੰਗੇ ਕੰਮ, ਆਮ ਆਦਮੀ ਪਾਰਟੀ ਜਿਹੜੀ ਲੋਕਾਂ ਲਈ ਦਿਨ ਰਾਤ ਕੰਮ ਕਰਦੀ ਪਈ ਆ, ਤੇ ਜਿਹੜੀ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦਾ ਇੱਥੋਂ ਦਾ ਸਾਬਕਾ ਐਮਐਲਏ ਹਰਮਿੰਦਰ ਗਿੱਲ, ਜਿਹੜਾ ਜਿਨ੍ਹਾਂ ਦੇ ਘਰੇ ਰਹਿ ਕੇ ਇਲੈਕਸ਼ਨ ਲੜਦਾ ਜਾਂ ਜਿਹੜਾ ਪੰਜ ਸਾਲ ਪੀਏ ਰੱਖਿਆ ਨਾਲ, ਉਹਨਾਂ ਦੇ ਖੂਨ ਦਾ ਪਿਆਸਾ ਹੋਇਆ ਫਿਰਦਾ।
ਜਰਨੈਲ ਸਿੰਘ ਬੱਬਾ,
ਕਿਉਂ ਪਿਆਸਾ ਹੋਇਆ ਫਿਰਦਾ? ਕਿਉਂਕਿ ਉਹਨਾਂ ਬੰਦਿਆਂ ਕੋਲ ਇਹਦੇ ਰਾਜ ਆ, ਤੇ ਇਹ ਉਹਨਾਂ ਬੰਦਿਆਂ ਨੇ ਜਿਨ੍ਹਾਂ ਬੰਦਿਆਂ ਦੇ ਘਰੇ ਰਹਿ ਕੇ ਜਾਂ ਉਹਨਾਂ ਬੰਦਿਆਂ ਨੂੰ ਪੀਏ ਰੱਖ ਛੱਡਿਆ, ਅੱਜ ਉਹਨਾਂ ਬੰਦਿਆਂ ਦਾ ਹੀ ਕਤਲ ਕਰਾਉਂਦਾ ਫਿਰਦਾ। ਤੇ ਤੁਸੀਂ ਵੇਖਿਆ ਹੋਣਾ ਜਿਹੜਾ ਹੀਰਾ ਰਾੜੀਆ ਆ ਪੱਟੀ ਤੋਂ ਕ੍ਰਿਮੀਨਲ ਬੰਦਾ, ਉਹਦਾ ਮੈਂ ਜਦੋਂ ਸਵਾਲ ਕੀਤਾ ਨਾ ਵੀ ਉਹਦੇ ਨਾਲ ਤੇਰੇ ਕੀ ਸੰਬੰਧ ਆ, ਇਹ ਬੰਦਾ ਆਂਦਾ ਉਹਨੂੰ ਮੈਂ ਜਾਣਦਾ ਨਹੀਂ, ਮੈਨੂੰ ਨਹੀਂ ਪਤਾ ਉਹਦੇ ਤੇ ਪਰਚੇ ਹੈਗੇ ਕਿ ਨਹੀਂ ਹੈਗੇ। ਤੀਹ ਸਾਲ ਹੋ ਗਏ, ਪੈਂਤੀ ਤੂੰ ਪੱਟੀ ਹਲਕੇ 'ਚ ਵਿਚਰਨ ਦਿਆ ਹਰਮਿੰਦਰ ਗਿੱਲ, ਤੇ ਤੁਸੀਂ ਸਾਰੇ ਭਾਵੇਂ ਇੱਧਰ ਇੱਕ ਦੋ ਵਾਰਡ ਵਾਲੇ ਜਿਹਦਾ ਘਰ ਹੈਗਾ ਅੱਠ ਵਾਰਡ ਸੱਤ ਵਾਰਡ 'ਚ ਹੀਰੇ ਰਾੜੀਏ ਦਾ, ਉਹਨੂੰ ਸਾਰੀ ਪੱਟੀ ਤਹਿਸੀਲ, ਪੱਟੀ ਹਲਕਾ, ਤਰਨਤਾਰਨ ਜ਼ਿਲ੍ਹਾ ਜਾਣਦਾ। ਤੁਸੀਂ ਜਾਣਦੇ ਜੇ ਕਿ ਨਹੀਂ ਉਹ ਕ੍ਰਿਮੀਨਲ ਬੰਦਾ ਕਿ ਨਹੀਂ ਕ੍ਰਿਮੀਨਲ? ਵੀ ਉਹ ਹੱਥ ਖੜੇ ਕਰਕੇ ਦੱਸੋ ਵੀ ਹੀਰੇ ਰਾੜੀਏ ਨੂੰ ਜਾਣਦੇ, ਕ੍ਰਿਮੀਨਲ ਆ ਨਾ? ਉਹ ਜੇ ਜਾਣਦੇ ਦੱਸ ਦੋ, ਕਿਉਂ ਡਰੀ ਜਾਂਦੇ ਤੁਸੀਂ ਵੀ ਹਰਮਿੰਦਰ ਗਿੱਲ ਨੂੰ ਡਰੀ ਜਾਂਦੇ ਜੀ? ਹੱਥ ਖੜੇ ਕਰਕੇ ਦੱਸੋ, ਹੀਰੇ ਰਾੜੀਏ ਨੂੰ ਜਾਣਦੇ, ਕ੍ਰਿਮੀਨਲ ਆ ਨਾ? ਹੈ?
ਵੀ ਇਹੋ ਜਿਹੇ ਕ੍ਰਿਮੀਨਲ ਬੰਦੇ ਜਿਨ੍ਹਾਂ ਨੇ ਲੋਕਾਂ ਦੇ ਕਤਲ ਕੀਤੇ, ਰੇਕੀਆਂ ਕਰਾਈਆਂ, ਫਰੌਤੀਆਂ ਚੁੱਕੀਆਂ। ਆਹ ਹੁਣ ਜਰਮਲ ਸਰਪੰਚ ਦਾ ਮਰਡਰ ਹੋਇਆ ਬਲਟੋਏ ਵਾਲੇ ਦਾ, ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਬੰਦਿਆਂ ਨੂੰ ਇਹਨੇ ਪਿਸਤੌਲ ਖੜ ਕੇ ਦਿੱਤੇ ਇਸੇ ਹੀਰੇ ਰਾੜੀਏ ਨੇ। ਤੇ ਹਰਮਿੰਦਰ ਗਿੱਲ ਉਹਨੂੰ ਰਾਤ ਦਿਨ ਆਪਦੇ ਨਾਲ ਆਪਦੀ ਗੱਡੀ 'ਚ ਨਾਲ ਹੀ ਆਪਦੀ ਘਰ ਦੀ ਨਾਲ ਹੀ ਉਹ ਹੀਰਾ ਰਾੜੀਆ ਇਕੱਠੇ ਹੀ ਪਤਾ ਨਹੀਂ ਕਿੱਥੇ ਤੁਰੇ ਫਿਰਦੇ ਆ। ਇਹਦੀਆਂ ਜੇ ਲੋਕੇਸ਼ਨਾਂ ਕਢਾਈਆਂ ਜਾਣ ਨਾ ਹਰਮਿੰਦਰ ਗਿੱਲ ਦੀਆਂ, ਓਨਾ ਟਾਈਮ ਇਹਨੇ ਆਪਦੀ ਪਤਨੀ ਆਪਦੇ ਪਰਿਵਾਰ ਨਾਲ ਨਹੀਂ ਗੁਜ਼ਾਰਿਆ ਜਿੰਨਾ ਹੀਰੇ ਰਾੜੀਏ ਨਾਲ ਗੁਜ਼ਾਰਿਆ। ਜੇ ਲੁਧਿਆਣੇ ਇਲੈਕਸ਼ਨ ਉੱਥੇ ਗਲ 'ਚ ਪਾ ਕੇ ਪਾਰਟੀ ਵਾਲਾ ਲੋਗੋ, ਨਾਲ ਹਰਮਿੰਦਰ ਗਿੱਲ, ਨਾਲ ਹੀਰਾ ਰਾੜੀਆ ਚੋਣ ਪ੍ਰਚਾਰ ਤੇ। ਜੇ ਡੇਰੇ ਬਾਬੇ ਨਾਨਕ ਇਲੈਕਸ਼ਨ ਜਾਂ ਜਲੰਧਰ ਇਲੈਕਸ਼ਨ ਜਾਂ ਗਿੱਦੜਬਾਹਾ ਇਲੈਕਸ਼ਨ, ਭਾਵੇਂ ਚੱਬੇ ਵਾਲ ਇਲੈਕਸ਼ਨ ਤੇ ਭਾਵੇਂ ਹੋਰ ਵੱਖ-ਵੱਖ ਬਰਨਾਲੇ ਹੋਰ ਕਿਤੇ ਵੀ ਇਲੈਕਸ਼ਨ, ਤੇ ਉੱਥੇ ਹੀਰਾ ਰਾੜੀਆ ਗਲ 'ਚ ਮਫਲਰ ਪਾ ਕੇ ਦੇ ਨਾਲ। ਤੇ ਸਾਧ ਸੰਗਤ, ਜਦੋਂ ਜਿਨ੍ਹਾਂ ਲੋਕਾਂ ਨੂੰ ਆਪਾਂ ਵੋਟਾਂ ਪਾਉਂਦੇ ਆ ਨਾ, ਜੇ ਉਹ ਹੀ ਕ੍ਰਿਮੀਨਲ ਕਤਲ ਕਰਨ ਵਾਲਿਆਂ ਦੇ ਨਾਲ, ਨਜਾਇਜ਼ ਹਥਿਆਰ ਸਪਲਾਈ ਕਰਨ ਵਾਲਿਆਂ ਦੇ ਨਾਲ, ਰੇਕੀ ਕਰਨ ਵਾਲਿਆਂ, ਫਰੌਤੀਆਂ ਚੁੱਕਣ ਵਾਲਿਆਂ ਦੇ ਨਾਲ ਫਿਰਨਗੇ ਤੇ ਭਾਊ ਜੀ ਕਿਸੇ ਦਾ ਭਲਾ ਕੀ ਹੋਣਾ। ਅੱਜ ਤੁਸੀਂ ਉਸ ਚੀਜ਼ ਨੂੰ ਵੇਖਦੇ ਆ, ਸਾਡਾ ਭਰਾ ਯੂਥ ਕਾਂਗਰਸ ਦਾ ਆਗੂ ਗੁਰਲਾਲ ਸਿੰਘ ਗੋਲੀ ਤੇ ਪ੍ਰਗਟ ਸਿੰਘ ਪੱਟੀ, ਡਾਕਟਰ ਗੁਰਚਰਨ ਸਿੰਘ ਲਵ ਪੱਟੀ, ਰਾਹੁਲ ਪੱਟੀ, ਅਜੇ ਪੱਟੀ, ਸੂਰਜ ਜੀ, ਸੋਨੂ ਸ਼ਹੀਦ ਜੀ, ਸੰਦੀਪ ਸਿੰਘ ਜੀ, ਪ੍ਰਿੰਸ ਜੀ, ਜੈਦੀਪ ਪੱਟੀ ਜੀ, ਦੀਪਕ ਕੁਮਾਰ ਨੰਨੂ ਜੀ, ਗੋਪੀ ਸੋਤਾ ਜੀ, ਨੰਨੀ ਹੰਸ ਜੀ, ਸੰਨੀ ਮਾਲਾ ਜੀ ਤੇ ਹੋਰ ਵੀ ਸਾਥੀ, ਹੋਰ ਸਾਥੀ ਵੀ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਅੱਜ ਸ਼ਾਮਲ ਹੋਣ ਲੱਗੇ ਆ। ਤੇ ਇਹ ਇਹ ਸਾਰੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ, ਮੁਖਤਿਆਰ ਸਿੰਘ ਨਿੱਕੂ ਜੀ, ਹੋਰ ਵੀ ਸਾਥੀ ਜਿਵੇਂ ਜਿਵੇਂ ਆਉਣਗੇ ਆਪਾਂ ਨਾਂ ਲਵਾਂਗੇ। ਇਹਨਾਂ ਸਾਰਿਆਂ ਨੇ ਮੈਨੂੰ ਦੱਸਿਆ ਵੀ ਅਸੀਂ ਜਦੋਂ ਵੇਖਿਆ ਤੁਸੀਂ ਹਰਮਿੰਦਰ ਗਿੱਲ ਬਾਰੇ ਗੱਲਾਂ ਦੱਸੀਆਂ ਤਾਂ ਸਾਨੂੰ ਲੱਗਾ ਵੀ ਬਿਲਕੁਲ ਤੁਸੀਂ ਸੱਚ ਬੋਲਦੇ ਪਏ। ਸਾਰੇ ਸਾਥੀਆਂ ਕਿਹਾ ਵੀ ਤੁਸੀਂ ਬਿਲਕੁਲ ਸੱਚ ਬੋਲਦੇ ਪਏ, ਵਾਕਈ ਹਰਮਿੰਦਰ ਗਿੱਲ ਝੂਠਾ ਆ, ਉਹਨੇ ਪਹਿਲਾਂ ਵੀ ਕਤਲ ਕਰਾਏ, ਹੁਣ ਫੇਰ ਕਤਲ ਕਰਾਉਣ ਦੀ ਕੋਸ਼ਿਸ਼ ਕਰਨ ਲੱਗਾ। ਇਹਨਾਂ ਸਾਰੇ ਸਾਥੀਆਂ 'ਚ ਕਾਂਗਰਸ ਛੱਡ ਕੇ ਸ਼ਿੰਦਾ ਸਿੰਘ ਜਥੇਦਾਰ ਜੀ,
ਸ਼ਿੰਦਾ ਸਿੰਘ ਜਥੇਦਾਰ,
ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਣ ਲੱਗੇ ਆ।
ਆਮ ਆਦਮੀ ਪਰ- ਪਾਰਟੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਰਦਾਰ ਪੰਜਾਬ ਸਰਕਾਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤੇ ਸਾਧ ਸੰਗਤ, ਬਾਕੀ ਆਪਾਂ ਡਿਵੈਲਪਮੈਂਟ ਤੇ ਕਰਾਉਣੀ ਕਰਾਉਣੀ, ਸੜਕਾਂ ਵੀ ਬਣਨੀਆਂ, ਗਰੀਬ ਪਰਿਵਾਰ, ਲੋੜਵੰਦ ਪਰਿਵਾਰਾਂ ਦੇ ਘਰ ਵੀ ਬਣਨੇ ਆ। ਤੁਹਾਡਾ ਹਜ਼ਾਰ ਰੁਪਈਆ ਜਿਹੜਾ ਹਰ ਘਰ ਦੇ ਵਿੱਚ ਬੀਬੀਆਂ ਨੂੰ ਦੇਣਾ, ਉਹ ਵੀ ਆ ਮਾਰਚ ਅਪ੍ਰੈਲ ਚ ਬਜਟ ਆਉਣਾ, ਉਹਦੇ ਚ ਆਪਾਂ ਤੁਹਾਨੂੰ ਦੇ ਦੇਣਾ ਆ। ਕਣਕ ਵੀ ਵਾਧੂ ਮਿਲਣ ਪੈਣੀ ਆ। ਇਹ ਸਰਕਾਰ ਆ ਤੁਹਾਡੀ ਸਰਕਾਰ, ਤੁਸੀਂ ਜੇ ਸਾਡੇ ਪਰਿਵਾਰ। ਇੱਕ ਸਭ ਤੋਂ ਵੱਡੀ ਗੱਲ ਤੁਸੀਂ ਅੱਗੇ ਵੇਂਹਦੇ ਰਹੇ ਜੇ, ਭਾਵੇਂ ਸਰਕਾਰ ਅਕਾਲੀਆਂ ਦੀ ਹੋਣੀ, ਭਾਵੇਂ ਕਾਂਗਰਸ ਦੀ, ਭਾਵੇਂ ਇੱਥੋਂ ਐਮਐਲਏ ਦੇਸ਼ ਪ੍ਰਤਾਪ ਬਣਨਾ, ਭਾਵੇਂ ਹਰਮਿੰਦਰ ਗਿੱਲ, ਲੋਕਾਂ ਤੇ ਨਜਾਇਜ਼ ਪਰਚੇ ਹੋਣੇ, ਲੋਕਾਂ ਦੇ ਬੂਹਿਆਂ ਅੱਗੇ ਗੋਲੀਆਂ ਚਲਵਾਉਣੀਆਂ ਇਹਨਾਂ, ਕਦੀ ਕਿਸੇ ਦੀ ਪੱਗ ਲੁਹਾ ਦੇਣੀ, ਕਦੀ ਕਿਸੇ ਦੀ ਲੱਤ ਬਾਂਹ ਤੁੜਾ ਦੇਣੀ, ਤੇ ਜਿਹੜੇ ਇਹਨਾਂ ਗੁੰਡੇ ਪਾਲੇ ਹੋਣੇ ਉਹਨਾਂ ਤੇ ਪਰਚੇ ਵੀ ਹੋ ਜਾਣ ਤੇ ਹਰਮਿੰਦਰ ਗਿੱਲ ਹੋਣਾ ਤੇ ਦੇਸ਼ ਪ੍ਰਤਾਪ ਹੋਣਾ, ਉਹਨਾਂ ਨੂੰ ਫੜਨ ਨਾ ਦੇਣਾ। ਆ ਤੁਹਾਡੀ ਸਰਕਾਰ ਬਣੀ ਨੂੰ ਚਾਰ ਸਾਲ ਹੋ ਗਏ ਆ। ਚੌਂ ਸਾਲਾਂ ਦੇ ਵਿੱਚ ਇੱਕ ਬੰਦਾ ਲੈ ਆਓ, ਇੱਕ ਬੰਦਾ ਕਿਸੇ ਤੇ ਆਪਾਂ ਝੂਠਾ ਪਰਚਾ ਨਹੀਂ ਕਰਾਇਆ, ਕਿਸੇ ਤੇ ਆਪਾਂ ਨਜਾਇਜ਼ ਛੱਬੀ ਨਹੀਂ ਬਣਨ ਦਿੱਤੀ, ਨਜਾਇਜ਼ ਤਿੰਨ ਸੌ ਸੱਤ ਨਹੀਂ ਹੋਣ ਦਿੱਤੀ, ਕਿਸੇ ਦੀ ਜ਼ਮੀਨ ਤੇ ਆਪਾਂ ਕਬਜ਼ਾ ਨਹੀਂ ਹੋਣ ਦਿੱਤਾ, ਕਿਸੇ ਨਾਲ ਆਪਾਂ ਧੱਕੇਸ਼ਾਹੀ ਵਧੀਕੀ ਨਹੀਂ ਹੋਣ ਦਿੱਤੀ। ਜੇ ਸਾਡੇ ਬੰਦੇ ਨੇ ਵੀ ਕਿਸੇ ਨਾਲ ਵਧੀਕੀ ਕੀਤੀ ਹੈ ਨਾ, ਆਪਾਂ ਇਹ ਨਹੀਂ ਕੀਤਾ ਵੀ ਇਹ ਸਾਡੇ ਨਾਲ, ਇਹਨੂੰ ਬਖਸ਼ ਦਈਏ। ਜੇ ਸਾਡੇ ਬੰਦੇ ਵਧੀਕੀ ਕੀਤੀ, ਆਪਾਂ ਉੱਤੇ ਵੀ ਕਾਰਵਾਈ ਕਰਾਈ, ਉੱਤੇ ਵੀ ਪਰਚਾ ਦੇ ਕੇ ਉਹਨੂੰ ਜੇਲ੍ਹ 'ਚ ਭੇਜਿਆ ਵਾ। ਕਾਨੂੰਨ ਦਾ ਰਾਜ ਹੈ, ਲੋਕਾਂ ਦਾ ਰਾਜ ਆ। ਨਹੀਂ ਤੇ ਤੁਸੀਂ ਵੇਖਦੇ ਹੁੰਦੇ ਹੋ, ਜਿਹਦੀ ਸਰਕਾਰ ਹੋਣੀ, ਜਿਹੜੇ ਬੰਦੇ ਉਹਦੇ ਨਾਲ ਹੋਣੇ ਨਾ, ਉਹਨਾਂ ਦੀ ਚੱਲਣੀ, ਦੂਜੇ ਦੀ ਕੋਈ ਸੁਣਵਾਈ ਨਹੀਂ ਹੁੰਦੀ, ਦੂਜੇ ਨੂੰ ਕੋਈ ਨਹੀਂ ਪੁੱਛਦਾ। ਇਹ ਆਪ ਆ ਜਿਹੜੇ ਗੈਂਗਸਟਰ ਹੈ ਨਾ, ਜਾਂ ਫਿਰੌਤੀਆਂ ਮੰਗਦੇ ਜਾਂ ਕਤਲ ਹੁੰਦੇ ਆ, ਇਹ ਤਾਂ ਹੀ ਹੁੰਦੇ ਆ ਜਿਹੜੇ ਐਮਐਲਏ ਆ ਨਾ ਅਕਾਲੀ ਦਲ ਕਾਂਗਰਸ ਦੇ, ਇਹ ਗੈਂਗਸਟਰਾਂ ਨਾਲ ਰਲੇ ਆ। ਇਹ ਗੈਂਗਸਟਰ ਤੇ ਸਮਗਲਰਾਂ ਤੋਂ ਮਹੀਨੇ ਲੈਂਦੇ ਆ ਮਹੀਨੇ, ਤਾਂ ਹੀ ਸਿਸਟਮ ਨਹੀਂ ਸੁਧਰਨ ਡਿਆ। ਮੈਂ ਵੇਖੋ ਹਰ ਸਟੇਜ ਤੋਂ ਲਲਕਾਰਦਾ ਨਾ ਵੀ ਚਾਰ ਸਾਲ ਹੋ ਗਏ ਆ ਸਰਕਾਰ ਬਣੀ ਨੂੰ, ਜੇ ਕੋਈ ਹੈਰੋਇਨ ਸਮੈਕ ਵੇਚਣ ਵਾਲਾ, ਕੋਈ ਸਮਗਲਰ, ਕੋਈ ਗੈਂਗਸਟਰ, ਕੋਈ ਕਾਤਲ ਜੇ ਕੋਈ ਹੈਗਾ ਮੇਰੇ ਨਾਲ ਤੇ ਮੈਨੂੰ ਦੱਸੋ, ਇੱਕ ਮਿੰਟ ਚੋਂ ਪਾਰਟੀ ਚੋਂ ਬਾਹਰ ਹੋਊਗਾ। ਜਿਹੜਾ ਲੋਕਾਂ ਨੂੰ ਖਤਮ ਕਰਦਾ, ਉਹ ਬੰਦੇ ਨਾਲ ਸਾਡਾ ਕੋਈ ਲਿਹਾਜ਼ ਨਹੀਂ, ਕੋਈ ਉਹਦੇ ਨਾਲ ਸਾਡਾ ਪ੍ਰੇਮ ਪਿਆਰ ਨਹੀਂ, ਕੋਈ ਉਹਦੇ ਨਾਲ ਸਾਡੀ ਸਾਂਝ ਨਹੀਂ। ਤੇ ਮੈਂ ਹਰ ਸਟੇਜ ਤੋਂ ਇਹ ਗੱਲ ਬਾਈ ਚ ਵੀ ਕਹਿੰਦਾ ਰਿਹਾ, ਇਹ ਗੱਲ ਚੌਵੀ ਵਾਲੀ ਇਲੈਕਸ਼ਨ ਚ ਵੀ ਕਹੀ, ਅੱਜ ਵੀ ਕਹਿੰਦਾ।
ਜਿਹੜੇ ਬੰਦੇ ਨੇ ਕੋਈ ਹੈਰੋਇਨ ਸਮੈਕ ਵੇਚਣੀ ਆ, ਜਿਹਨੇ ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾਉਣਾ ਆ, ਉਹ ਸਾਨੂੰ ਬਿਲਕੁਲ ਵੋਟ ਨਾ ਪਾਵੇ ਵੀ ਕੱਲ ਨੂੰ ਉਹ ਆਖੇ ਵੀ ਭੁੱਲਰ ਸਾਹਿਬ ਮੈਂ ਤੁਹਾਨੂੰ ਵੋਟ ਪਾਈ, ਮੇਰੀ ਮਦਦ ਕਰ ਦਿਓ, ਉਹਦਾ ਭਰਾ ਆ ਜੇ ਜਾਂ ਉਹਦੀ ਮਾਂ ਆ ਜੇ ਵੀ ਸਾਡਾ ਮੁੰਡਾ ਚਿੱਟੇ 'ਚ ਫੜਿਆ ਗਿਆ, ਛਡਾ ਦਿਓ। ਅਸੀਂ ਨਹੀਂ ਜੇ ਬਿਲਕੁਲ ਛਡਾਉਣਾ ਜਿਹੜਾ ਚਿੱਟਾ ਵੇਚਦਾ, ਹੈਰੋਇਨ ਸਮੈਕ ਵੇਚਦਾ। ਉਹ ਬੇਸ਼ੱਕ ਸਾਨੂੰ ਵੋਟ ਹੁਣੇ ਨਾ ਪਾਵੇ, ਸਾਨੂੰ ਇਹੋ ਜਿਹੇ ਲੋਕਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ ਜਿਹੜੇ ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾਉਂਦੇ ਆ, ਜਿਹੜਾ ਕਿਸੇ ਦਾ ਘਰ ਗਾਲਦੇ ਆ, ਜਿਨ੍ਹਾਂ ਨੇ ਮਾਵਾਂ ਦੇ ਪੁੱਤ ਮਾਰਤੇ, ਧੀਆਂ ਦੇ ਸੁਹਾਗ ਉਜਾੜਤੇ, ਭੈਣਾਂ ਦੇ ਭਰਾ ਮਾਰਤੇ। ਉਹਨਾਂ ਵਾਸਤੇ ਸਾਡੇ ਕੋਲ ਇੱਕ ਸਕਿੰਟ ਦਾ ਵੀ ਟਾਈਮ ਹੈ ਨਹੀਂ। ਉਹਨਾਂ ਲੋਕਾਂ ਲਈ ਜੇਲ੍ਹਾਂ ਬਣੀਆਂ, ਉਹ ਲੋਕ ਜੇਲ੍ਹਾਂ 'ਚ ਜਾਣਗੇ, ਉਹਨਾਂ ਲੋਕਾਂ ਨੂੰ ਨਹੀਂ ਬਖਸ਼ਾਂਗੇ। ਤੇ ਜਾਓ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਦੇ ਜਾਂ ਹੋਰ ਪਾਰਟੀਆਂ ਦੇ ਜਿਹੜੇ ਲੀਡਰ ਆ, ਉਹ ਕਹਿਣ ਸਟੇਜ ਤੋਂ ਇੰਨੀ ਗੱਲ ਵੀ ਸਾਨੂੰ ਹੈਰੋਇਨ ਸਮੈਕ ਵੇਚਣ ਵਾਲਿਆਂ ਦੀ ਵੋਟ ਨਹੀਂ ਚਾਹੀਦੀ, ਸਾਨੂੰ ਗੈਂਗਸਟਰਾਂ ਦੀ ਵੋਟ ਨਹੀਂ ਚਾਹੀਦੀ। ਉਹਨਾਂ ਨਹੀਂ ਕਹਿਣਾ, ਕਿਉਂਕਿ ਉਹਨਾਂ ਦੇ ਗੈਂਗਸਟਰ ਸਮਗਲਰ ਆਪ ਬਣਾਏ ਆ, ਉਹਨਾਂ ਤੋਂ ਮਹੀਨੇ ਲੈਂਦੇ ਆ, ਉਹ ਕਿਵੇਂ ਕਹਿਣਗੇ? ਉਹ ਤੇ ਉਹਨਾਂ ਦੇ ਨਾਲ ਖੜੇ ਹੁੰਦੇ ਆ। ਆ ਤੁਹਾਨੂੰ ਆ ਥੋੜੇ ਦਿਨ ਹੋ ਗਏ, ਛੇ ਤਰੀਕ ਤੋਂ ਲੈ ਕੇ ਅੱਜ ਤੱਕ ਆਪਾਂ ਰੋਜ਼ ਬੋਲਣ ਦੇ ਆ, ਆਪਾਂ ਇਹਨਾਂ ਦੇ ਪਰਦੇ ਖੋਲੇ ਆ। ਅੱਗੇ ਦੱਸਾਂ ਕੀ ਹੁੰਦਾ ਸਾਧ ਸੰਗਤ, ਇਹ ਕਤਲ ਅੱਗੇ ਵੀ ਕਰਾਉਂਦੇ ਰਹੇ ਆ, ਗਿੱਲ ਹੋਣੀ, ਕੈਰੋਂ ਹੋਣੀ, ਇਹ ਇੱਕ ਦੂਜੇ ਨਾਲ ਰਲੇ ਹੀ ਨਾ ਉਹਦੇ ਬਾਰੇ ਬੋਲਦਾ ਸੀ, ਨਾ ਕੈਰੋਂ ਗਿੱਲ ਬਾਰੇ ਤੇ ਨਾ ਗਿੱਲ ਉਹਦੇ ਬਾਰੇ। ਸਾਧ ਸੰਗਤ, ਮੈਂ ਤੇ ਸਮਝਦਾ ਤੁਹਾਨੂੰ ਆਪਦੇ ਪਰਿਵਾਰ, ਮੈਂ ਤੇ ਸਮਝਦਾ ਤੁਹਾਨੂੰ ਆਪਦੇ ਭੈਣਾਂ ਭਰਾ। ਮੈਂ ਕੋਈ ਇਹ ਇਹੋ ਜਿਹਾ ਲੀਡਰ ਨਹੀਂਗਾ ਵੀ ਮੈਂ ਕਿਸੇ ਦੇ ਪੁੱਤ ਨੂੰ ਲੜਾਦਾ ਜਾਂ ਕਿਸੇ ਦੇ ਨੂੰ ਲੱਤ ਬਾਂਹ ਤੜਾਦਾ ਜਾਂ ਕਿਸੇ ਨੂੰ ਕਤਲ ਕਰਾਦਾ। ਮੇਰੇ ਕੋਲ ਤੇ ਹੋਊ ਤਾਂ ਮੈਂ ਤੇ ਬਹਾ ਕੇ ਰਾਜੀਨਾਮਾ ਕਰਾਉਂਗਾ। ਆ ਵੇਂਹਦੇ ਹੁੰਦੇ ਜੇ ਆਪਾਂ ਲਾਈਵ ਕਰਦੇ ਹੁੰਦੇ ਆ, ਆਪਾਂ ਲਾਈਵ ਚਲਾਉਂਦੇ, ਬਹਾ ਕੇ ਰਾਜੀਨਾਮੇ ਕਰਾਈਦੇ ਆ। ਇਹੋ ਇਹੋ ਜਿਹੇ ਕੇਸ ਆਏ, ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਹੋ ਗਏ, ਭਰਾ ਭਰਾ ਨਾ ਛੱਪੀਆਂ ਬਣੀਆਂ, ਤਿੰਨ ਸੌ ਸੱਤ ਦੇ ਮੁਕੱਦਮੇ, ਕਈਆਂ ਦੇ ਕਤਲ ਤੱਕ ਹੋਏ, ਆਪਾਂ ਬਹਾ ਕੇ ਰਾਜੀਨਾਮੇ ਕਰਾਏ। ਤੇ ਉਹ ਲੋਕ ਐਡੇ ਖੁਸ਼ ਹੁੰਦੇ ਆ, ਕਹਿੰਦੇ ਜੇ ਕਿਤੇ ਭੁੱਲਰ ਸਾਹਿਬ ਤੁਹਾਡੇ ਵਰਗਾ ਲੀਡਰ ਅੱਜ ਤੋਂ ਤੀਹ ਸਾਲ ਪਹਿਲਾਂ ਮਿਲ ਜਾਂਦਾ ਤੇ ਸਾਡੇ ਭਰਾਵਾਂ ਦੇ ਵਿੱਚ ਲੜਾਈ ਪੈਂਦੀ ਨਾ, ਸਾਡੇ ਘਰ ਉੱਜੜਦੇ ਨਾ। ਇਹੋ ਇਹੋ ਜਿਹੇ ਪਰਿਵਾਰ ਹੈਗੇ ਜਿਨ੍ਹਾਂ ਦਾ ਸਾਰਾ ਕੁਝ ਵੇਖਿਆ, ਕਈਆਂ ਦੀ ਚਾਲੀ ਚਾਲੀ ਕਿੱਲੇ ਜ਼ਮੀਨ ਵੇਖੀ, ਕਈਆਂ ਦੀ ਤੀਹ ਤੀਹ ਕਿੱਲੇ, ਵੀਹ ਵੀਹ ਕਿੱਲੇ ਜ਼ਮੀਨ ਵਿਕਾਤੀ ਇਹਨਾਂ ਨੇ, ਕਤਲਾਂ ਦੇ ਝੂਠੇ ਪਰਚੇ ਕਰਾਤੇ। ਤੇ ਸਾਧ ਸੰਗਤ ਵੇਖੋ, ਭਾਵੇਂ ਕੋਈ ਐਸੀ ਪਰਿਵਾਰ, ਭਾਵੇਂ ਮਿਸਤਰੀ ਸਿੰਘ, ਭਾਵੇਂ ਸੁਨਿਆਰਾ ਸਿੰਘ, ਭਾਵੇਂ ਕੋਈ ਜੱਟ ਭਰਾ, ਭਾਵੇਂ ਕੋਈ ਜਨਰਲ ਭਰਾ ਦੇ, ਮੈਂ ਤੇ ਸਾਰਿਆਂ ਨੂੰ ਆਪਦਾ ਭੈਣ ਭਰਾ ਸਮਝਦਾ। ਮੈਂ ਧੀਆਂ ਭੈਣਾਂ ਨੂੰ ਆਪਦੀਆਂ ਧੀਆਂ ਭੈਣਾਂ ਤੇ ਮਾਵਾਂ ਨੂੰ ਆਪਦੀਆਂ ਮਾਵਾਂ ਸਮਝਦਾ। ਮੈਂ ਜੇ ਛੋਟੇ ਛੋਟੇ ਬੱਚੇ ਇਹਨਾਂ ਨੂੰ ਆਪਦੇ ਭਤੀਜੇ ਭਤੀਜੀਆਂ ਸਮਝਦਾ, ਮੈਂ ਆਪਦੇ ਪਰਿਵਾਰ ਦੀ ਤਰ੍ਹਾਂ ਤੁਹਾਨੂੰ ਸਮਝਦਾ। ਆ ਵੇਲੋ ਚਾਰ ਸਾਲ ਹੋ ਗਏ, ਜੇ ਮੇਰੇ 'ਚ ਕੁਝ ਗਲਤ ਹੁੰਦਾ, ਬੰਦੇ ਦਾ ਅਸਲ ਰੰਗ ਰੂਪ ਬੰਦੇ ਦੀ ਅਸਲ ਪਛਾਣ ਉਦੋਂ ਹੁੰਦੀ ਹੈ ਜਦੋਂ ਬੰਦੇ ਕੋ ਤਾਕਤ ਆਵੇ, ਕਿਉਂਕਿ ਤਾਕਤ ਦੇ ਵਿੱਚ ਉਹਨੇ ਅਸਲ ਰੰਗ ਵਿਖਾਉਣਾ ਹੁੰਦਾ ਵੀ ਉਹ ਕੀ ਕਰਦਾ ਆ। ਜਦੋਂ ਬੰਦਾ ਤਾਕਤ ਨਹੀਂ ਨਾ ਹੁੰਦਾ, ਜਦੋਂ ਬੰਦਾ ਮਾੜਾ ਹੋਵੇ, ਐਮਐਲਏ ਨਾ ਬਣਿਆ ਹੋਵੇ, ਉਦੋਂ ਤੇ ਹਰ ਬੰਦਾ ਸ਼ਰੀਫ ਹੁੰਦਾ। ਉਹਦੇ ਖੋਤੀ ਮਾੜੀ ਹੁੰਦੀ, ਖੋਤੀ ਵੀ ਸ਼ਰੀਫ ਹੁੰਦੀ ਹੈ। ਹੁਣ ਐ ਵੇਲੇ ਹਰਮਿੰਦਰ ਗਿੱਲ ਹੋਣੀ ਖੋਤੀ ਨੇ ਵੀ ਹੁਣ ਤਰਲੇ ਮਾਰਦੇ ਫਿਰਦੇ ਆ। ਜੇ ਚੰਗੇ ਕੰਮ ਕਰਦੇ ਤੇ ਭਾਊ ਜੀ ਲੋਕੀ ਆਮ ਆਦਮੀ ਪਾਰਟੀ ਲੈ ਕੇ ਹੀ ਨਾ ਆਉਂਦੇ। ਤੇ ਇਹ ਪਾਰਟੀ ਜੇ ਤੁਹਾਡੀ ਪਾਰਟੀ ਵੇਖੋ, ਜੋ ਲੋਕ ਕਹਿੰਦੇ ਆ ਨਾ ਥੱਲਿਓ, ਅਸੀਂ ਉਹੀ ਹੀ ਕੰਮ ਕਰਾ ਦਿੰਦੇ ਆ। ਜੇ ਭੈਣਾਂ ਭਰਾਵਾਂ ਨੇ ਥੱਲਿਓ ਕਿਹਾ ਵੀ ਸਾਡੇ ਕੋਲ ਬਿਜਲੀ ਦੇ ਬਿੱਲ ਨਹੀਂ ਤਾਰੇ ਜਾਂਦੇ, ਸਾਡੇ ਲੱਖ ਲੱਖ ਦੋ ਦੋ ਲੱਖ ਬਿੱਲ ਜੁੜੇ, ਸਾਡੇ ਮੀਟਰ ਕੱਟੇ, ਅਸੀਂ ਰਾਤ ਬਰਾਤੇ ਕੁੰਡੀ ਲਾਉਣੇ। ਸਰਕਾਰ ਬਣਦਿਆਂ ਪਿਛਲੇ ਬਕਾਏ ਸਾਰੇ ਮਾਫ ਕਰਤੇ। ਛੇ ਸੌ ਯੂਨਿਟ ਛੇ ਸੌ ਯੂਨਿਟ ਬਿਜਲੀ ਦਾ ਮਾਫ ਕਰਤਾ। ਭਾਊ ਜੀ, ਅੱਗੇ ਦੋ ਮਹੀਨਿਆਂ ਦਾ ਘੱਟ ਤੋਂ ਘੱਟ ਛੇ ਸੱਤ ਹਜ਼ਾਰ ਬਿੱਲ ਆਉਂਦਾ ਹੁੰਦਾ ਸੀ ਆਪਾਂ ਨੂੰ, ਆਉਂਦਾ ਸੀ ਨਾ ਭੈਣ? ਅੱਜ ਜਦੋਂ ਦੀ ਬਣੀ ਤੁਹਾਡੀ ਸਰਕਾਰ, ਸਾਰਿਆਂ ਦਾ ਬਿੱਲ ਜ਼ੀਰੋ ਕਰਤਾ। ਆਉਂਦਾ ਜ਼ੀਰੋ ਕਿ ਨਹੀਂ ਆਉਣਾ? ਜ਼ੀਰੋ ਆਉਂਦਾ? ਹੱਥ ਖੜੇ ਕਰਕੇ ਦੱਸੋ ਜਿਹਦਾ ਜ਼ੀਰੋ ਆਉਂਦਾ।
ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ! ਪੰਜਾਬ ਸਰਕਾਰ
ਜਦੋਂ ਦੀ ਬਣੀ ਤੁਹਾਡੀ ਸਰਕਾਰ, ਉਦੋਂ ਦਾ ਹੁਣ ਬਿਜਲੀ ਦਾ ਬਿੱਲ ਆਉਂਦਾ ਜ਼ੀਰੋ। ਅੱਜ ਤੱਕ ਵੇਖੋ, ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਪਝੱਤਰ ਸਾਲ ਲੰਘੇ, ਪਝੱਤਰ ਸਾਲ ਕਿਸੇ ਸਰਕਾਰ ਨੇ ਇੱਕ ਰੁਪਈਆ ਨਹੀਂ ਬਿਜਲੀ ਦਾ ਬਿੱਲ ਮਾਫ ਕੀਤਾ ਕਿਸੇ ਦਾ। ਤੇ ਜਦੋਂ ਦੋ ਮਹੀਨੇ ਬਿੱਲ ਤਾਰਨਾ ਹੋਣਾ ਨਾ, ਜਦੋਂ ਬਿੱਲ ਆ ਜਾਣਾ, ਮੀਟਰ ਰੀਡਰ ਨੇ ਕੱਢ ਕੇ ਮਸ਼ੀਨ ਚੋਂ ਪਰਚੀ ਫੜਾ ਜਾਣੀ ਤੇ ਭੈਣਾਂ ਦੇ ਭਾਅ ਦੀ ਬਣੀ ਹੋਣੀ ਵੀ ਹੁਣ ਪੈਸੇ ਕਿੱਥੋਂ ਆਉਣੇ ਤੇ ਕਿਵੇਂ ਬਿੱਲ ਤਾਰਨਾ। ਬਹੁਤੇ ਬਿੱਲ ਭੈਣਾਂ ਤਾਰਨ ਜਾਂਦੀਆਂ ਹੁੰਦੀਆਂ ਬਿਜਲੀ ਦਫ਼ਤਰ ਤੇ ਬਿਪਤਾ ਪਈ ਰਹਿਣੀ। ਵਿਚਾਰੀਆਂ ਨੇ, ਭੈਣਾਂ ਨੇ ਵਿਆਜੀ ਪੈਸੇ ਚੁੱਕ ਕੇ ਤੇ ਫੇਰ ਬਿੱਲ ਤਾਰ ਕੇ ਆਉਣਾ। ਉਹ ਜੇ ਛੇ ਸੱਤ ਹਜ਼ਾਰ ਬਿੱਲ ਆਇਆ ਹੋਣਾ, ਉਹ ਦੋ ਤਿੰਨਾਂ ਮਹੀਨਿਆਂ ਦਾ ਚੌਂ ਦਾ ਓਨਾ ਹੀ ਵਿਆਜ ਬਣ ਜਾਣਾ, ਜਿੰਨਾ ਮੂਲ ਓਨਾ ਓਨਾ ਹੀ ਵਿਆਜ ਬਣ ਜਾਣਾ। ਤੇ ਸਾਧ ਸੰਗਤ, ਉਹਦੇ ਬਾਅਦ ਮੁਹੱਲਾ ਕਲੀਨਿਕ ਖੁੱਲੇ, ਦਵਾਈਆਂ, ਇਲਾਜ, ਟੈਸਟ ਫ੍ਰੀ ਹੋਣੇ ਸ਼ੁਰੂ ਹੋਏ। ਆਪਾਂ ਤੁਹਾਡੇ ਵੀ ਇੱਥੇ ਇੱਕ ਮੁਹੱਲਾ ਕਲੀਨਿਕ ਖੋਲਾਂਗੇ ਤਾਂ ਜੋ ਸਾਡੀ ਸੰਗਲ ਬਸਤੀ ਤੇ ਸਾਡੀ ਦੋ ਵਾਰਡ, ਇੱਕ ਵਾਰਡ, ਇਹਨਾਂ ਵਾਰਡਾਂ 'ਚ ਸਾਰਿਆਂ ਨੂੰ ਮੁਹੱਲਾ ਕਲੀਨਿਕ 'ਚ ਫ੍ਰੀ ਦਵਾਈ, ਫ੍ਰੀ ਟੈਸਟ, ਫ੍ਰੀ ਇਲਾਜ ਹੋਵੇ।
ਬੋਲੇ ਸੋ ਨਿਹਾਲ! ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਹੁਣ ਹਰ ਪਰਿਵਾਰ ਦਾ ਦਸ ਲੱਖ ਰੁਪਏ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਤਹਿਤ ਕਾਰਡ ਬਣ ਜਾਣਾ ਹਰ ਪਰਿਵਾਰ ਦਾ। ਹੋ ਗਿਆ ਅੱਜ ਬਣਨੇ ਸ਼ੁਰੂ, ਉਹ ਕਾਰਡ ਬਣਨੇ ਸ਼ੁਰੂ ਹੋ ਗਿਆ। ਹਰ ਪਰਿਵਾਰ ਦਾ ਦਸ ਲੱਖ ਰੁਪਏ ਦਾ ਇੱਕ ਸਾਲ ਦਾ ਇਲਾਜ ਬਿਲਕੁਲ ਫ੍ਰੀ ਹੋਇਆ ਕਰਨਾ, ਇੱਕ ਰੁਪਈਆ ਨਹੀਂ ਲੱਗਣਾ ਤੁਹਾਡਾ। ਸਾਰੇ ਪੈਸੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਅਸੀਂ ਦੇਵਾਂਗੇ। ਰੱਬ ਕਿਰਪਾ ਕਰੇ ਕਿਸੇ ਦਾ ਕੋਈ ਜੀਅ ਬਿਮਾਰ ਹੀ ਨਾ ਹੋਵੇ, ਪਰ ਜੇ ਕਿਤੇ ਕੋਈ ਬਿਮਾਰ ਹੁੰਦਾ ਏ ਉਹਦੇ ਇਲਾਜ ਦੇ ਪੈਸੇ ਸਾਰੇ ਦੇ ਸਾਰੇ ਸਰਕਾਰ ਦਊ। ਮੰਨ ਲਓ ਮੰਨ ਲਓ ਇੱਕ ਪਰਿਵਾਰ ਦੇ ਵਿੱਚੋਂ ਕੋਈ ਬਜ਼ੁਰਗ ਬਿਮਾਰ ਹੋ ਗਿਆ, ਉਹ ਬਾਪੂ ਦੇ ਇਲਾਜ ਤੇ ਲੱਗਾ ਤਿੰਨ ਲੱਖ ਜਾਂ ਚਾਰ ਲੱਖ, ਉਹਦੇ ਬਾਅਦ ਕਾਰਡ 'ਚ ਬਚ ਗਿਆ ਛੇ ਲੱਖ ਰੁਪਈਆ। ਜੇ ਪਰਿਵਾਰ 'ਚ ਹੋਰ ਵੀ ਕੋਈ ਮਾੜਾ ਮੋਟ ਉੱਨੀ ਇੱਕੀ ਬਿਮਾਰ ਸ਼ਮਾਰ ਹੁੰਦੇ ਆ ਜੀ, ਦੋ ਤਿੰਨ ਲੱਖ ਉਹਨਾਂ ਤੇ ਲੱਗ ਗਿਆ, ਚਾਰ ਉਹ ਦੋ ਛੇ ਹੋ ਗਿਆ, ਚਾਰ ਫੇਰ ਬਚ ਗਿਆ, ਉਹ ਚਾਰ ਲੱਖ ਰੁਪਈਆ ਪੂਰਾ ਸਾਲ ਤੁਹਾਡੇ ਪਰਿਵਾਰ ਦੇ ਇਲਾਜ ਲਈ ਚੱਲੂਗਾ। ਜਿੱਦਣ ਇੱਕ ਸਾਲ ਪੂਰਾ ਹੋ ਗਿਆ ਨਾ, ਉਦਣ ਉਹ ਪਿਛਲੇ ਬਕਾਏ ਸਾਰੇ ਖਤਮ, ਅਗਲੇ ਸਾਲ ਵਾਲੇ ਪਹਿਲੇ ਦਿਨ ਦਸ ਲੱਖ ਰੁਪਈਆ ਫੇਰ ਤੁਹਾਡੇ ਖਾਤੇ 'ਚ ਆ ਜਾਣਾ। ਤੇ ਜਦੋਂ ਇਹ ਕਾਰਡ ਬਣ ਗਿਆ ਨਾ ਸਾਧ ਸੰਗਤ, ਪਹਿਲੀ ਤੇ ਗੱਲ ਕਿਸੇ ਦਾ ਕੋਈ ਜੀਅ ਬਿਮਾਰ ਹੀ ਨਹੀਂ ਹੋਣਾ। ਦੂਜਾ ਜੇ ਕੋਈ ਬਿਮਾਰ ਹੋਇਆ ਉਹਨੇ ਪਾਉ ਤੋਂ ਚੌ ਦਿਨ ਤੰਦਰੁਸਤ ਹੋ ਕੇ ਘਰੇ ਆਣਾ, ਉਹਨੂੰ ਪਤਾ ਨਾ ਮੇਰੀ ਜੇਬ 'ਚ ਦਸ ਲੱਖ ਰੁਪਈਏ ਵਾਲਾ ਕਾਰਡ ਹੈਗਾ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਲਾਲਜੀਤ ਸਿੰਘ ਜੀ ਭੁੱਲਰ।
ਤੇ ਬਿਮਾਰ ਉਦੋਂ ਹੀ ਹੁੰਦਾ ਬੰਦਾ ਜਦੋਂ ਬੰਦੇ ਕੋਲ ਪੈਸਿਆਂ ਦਾ ਇੰਤਜ਼ਾਮ ਨਹੀਂ ਹੁੰਦਾ। ਜਿਹਦੇ ਕੋਲ ਪੈਸੇ ਹੋਣ ਨਾ, ਅਮੀਰ ਹੋਵੇ ਬੰਦਾ, ਉਹਨੂੰ ਪਊ ਸਣੀ ਬੜਾ ਹੁੰਦਾ ਜਿਹਦੀ ਜੇਬ 'ਚ ਬਟੂਆ ਭਰਿਆ ਹੋਵੇ। ਤੇ ਜਦੋਂ ਦਸ ਲੱਖ ਵਾਲਾ ਕਾਰਡ ਹੋਇਆ, ਤੁਹਾਡਾ ਬਟੂਆ ਭਰਿਆ ਹੋਣਾ ਤੇ ਤੁਹਾਨੂੰ ਹੋਣਾ ਕੋਈ ਗੱਲ ਨਹੀਂ ਯਾਰ, ਜੇ ਕਿਤੇ ਉੱਨੀ ਇੱਕੀ ਹੋਈ ਵੀ ਆਪਾਂ ਠੀਕ ਹੋਈ ਜਾਣਾ, ਇਲਾਜ ਤੇ ਫ੍ਰੀ ਹੋ ਜਾਣਾ। ਤੇ ਸਾਧ ਸੰਗਤ ਮੈਨੂੰ ਉਮੀਦ ਆ ਬਜ਼ੁਰਗਾਂ ਦੀ ਵੀਹ ਵੀਹ ਸਾਲ ਉਮਰ ਵਾਧੂ, ਵੀਹ ਵੀਹ ਸਾਲ। ਤੇ ਸਾਧ ਸੰਗਤ ਉਹਦੇ ਬਾਅਦ ਆ ਜਿਹੜਾ ਆਪਾਂ ਇੱਕ ਹਜ਼ਾਰ ਰੁਪਇਆ ਕਿਹਾ ਸੀ ਭੈਣਾਂ ਦੇ ਖਾਤੇ ਪਾਇਆ ਕਰਨਾ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਹਿਤਾ ਆ ਮਾਰਚ ਦੇ ਵਿੱਚ ਬਜਟ ਆਉਣਾ ਆਪਣਾ ਅਗਲੇ ਸਾਲ ਦਾ, ਉਹਦੇ ਚ ਆਪਾਂ ਇੱਕ ਹਜ਼ਾਰ ਰੁਪਇਆ ਸਾਰੀਆਂ ਬੀਬੀਆਂ ਦੇ ਖਾਤੇ ਪਾਉਣਾ ਸ਼ੁਰੂ ਕਰ ਦੇਣਾ, ਸਾਰੀਆਂ ਭੈਣਾਂ ਨੂੰ ਹਜ਼ਾਰ ਹਜ਼ਾਰ ਦੇ ਦੇਣਾ। ਤੇ ਭਾਊ ਜੀ, ਇਹ ਮੇਰੀਓ ਭੈਣੋ ਭਰਾਵੋ, ਇਹ ਸਰਕਾਰ ਜੇ ਤੁਹਾਡੀ ਸਰਕਾਰ ਜੋ ਕਹਿੰਦੀ ਉਹ ਕਰਦੀ ਆ, ਨਹੀਂ ਤੇ ਅਕਾਲੀ ਕਾਂਗਰਸੀ ਵਾਅਦੇ ਬੜੇ ਕਰ ਦਿੰਦੇ ਵੋਟਾਂ ਤੋਂ ਪਹਿਲਾਂ, ਪੂਰਾ ਇੱਕ ਵਾਅਦਾ ਨਹੀਂ ਕਰਦੇ। ਇਸ ਤਰ੍ਹਾਂ ਹੀ ਨਾ
ਇਹ ਤਾਂ ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ ਹੀ ਆ।
ਕਰਾਰ ਵੇ ਤੇ ਜ਼ਿਆਦੇ।
ਅਕਾਲੀਆਂ ਕਾਂਗਰਸੀਆਂ ਨੇ ਵੋਟਾਂ ਤੋਂ ਪਹਿਲਾਂ ਬੜੇ ਵਾਅਦੇ ਕਰਨੇ, ਮੁੜ ਕੇ ਪੰਜ ਸਾਲ ਇਹਨਾਂ ਲੁੱਟਣ ਤੇ ਕੁੱਟਣ ਤੋਂ ਸਿਵਾ ਕੁਝ ਨਹੀਂ ਕਰਦੇ ਹੁੰਦੇ। ਆਮ ਆਦਮੀ ਪਾਰਟੀ ਵੇਖੋ, ਤੁਹਾਡਾ ਭਰਾ ਲਾਲਜੀਤ ਭੁੱਲਰ, ਮੈਂ ਤੇ ਆਪਣੇ ਆਪ ਨੂੰ ਵੇਖੋ ਮੈਂ ਮੰਤਰੀ ਸਮਝਦਾ, ਮੇਰੇ ਪੱਟੀ ਵਾਲੇ ਆ, ਸੰਗਲ ਬਸਤੀ ਵਾਲੇ ਆ, ਪੱਟੀ ਹਲਕੇ ਵਾਲੇ ਆ। ਲਾਲਜੀਤ ਭੁੱਲਰ ਸੇਵਾਦਾਰ ਆ, ਮੰਤਰੀ ਤੁਸੀਂ ਜੇ, ਮੰਤਰੀ ਤੁਸੀਂ ਜੇ, ਲਾਲਜੀਤ ਭੁੱਲਰ ਸੇਵਾਦਾਰ ਆ। ਦੇਖੋ, ਮੈਨੂੰ ਮੈਨੂੰ ਸਰਕਾਰ ਨੇ ਚੰਡੀਗੜ੍ਹ ਰਹਿਣ ਵਾਸਤੇ ਕੋਠੀ ਦਿੱਤੀ, ਕਿਉਂਕਿ ਕੰਮਕਾਰ ਕਰਨੇ ਹੁੰਦੇ ਚੰਡੀਗੜ੍ਹ ਸਰਕਾਰੀ ਦਰਬਾਰੇ ਜਾਣ ਨੂੰ। ਸਾਧ ਸੰਗਤਾਂ, ਤੁਸੀਂ ਵੇਂਦੇ ਰਹੇ ਕੈਰੋਂ ਆਦੇਸ਼ ਪ੍ਰਤਾਪ ਦੋ ਦੋ ਤਿੰਨ ਤਿੰਨ ਸਾਲੀ ਆਉਂਦਾ ਹੁੰਦਾ ਸੀ ਜਦੋਂ ਜਿੱਤ ਜਾਣਾ। ਉਹਨੂੰ ਹਰੇ ਨੂੰ ਨੌਂ ਸਾਲ ਹੋ ਗਏ ਆ, ਉਹ ਹਰੇ ਤੋਂ ਬਾਅਦ ਵੀ ਨਹੀਂ ਆਉਂਦਾ। ਜਿੱਤੇ ਤੇ ਉਹਨੇ ਕੀ ਆਉਣਾ, ਹਰੇ ਤੇ ਨਹੀਂ ਆਉਂਦਾ, ਅਜੇ ਤਾਕਤ ਨਹੀਂ, ਅਜੇ ਨਹੀਂ ਆਉਂਦਾ। ਤੇ ਤੁਹਾਡਾ ਪੁੱਤ, ਤੁਹਾਡਾ ਭਰਾ ਜਿੱਤ ਕੇ ਮੰਤਰੀ ਬਣ ਕੇ ਵੀ ਹਫ਼ਤੇ 'ਚ ਤਿੰਨ ਚਾਰ ਦਿਨ ਤੁਹਾਡੇ ਕੋਲ ਰਹਿੰਦਾ ਇੱਥੇ ਪੱਟੀ। ਸੋਮ, ਮੰਗਲ, ਬੁੱਧ, ਵੀਰ, ਚਾਰ ਵਾਰ ਹਫ਼ਤੇ 'ਚ ਮੈਂ ਇੱਥੇ ਪੱਟੀ ਰਹਿ ਕੇ ਕੰਮ ਕਰਦਾ ਤੁਹਾਡੇ।
ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ, ਆਮ ਆਦਮੀ ਪਾਰਟੀ।
ਭੁੱਲਰ ਸਾਹਿਬ, ਇੱਕ ਗੱਲ ਹੋਰ ਨਹੀਂ ਕੀਤੀ ਵੀ ਜਦੋਂ ਮਤਲਬ ਵੀ ਇਹ ਦੂਜਾ ਮਾਰਾ ਹੈਗਾ ਸੀ ਲੋਕਡਾਊਨ, ਕੋਈ ਰੁਪਈਆ ਦਾ ਨਹੀਂ ਕਿੰਨੂੰ ਦਿੰਦਾ, ਤੁਸੀਂ ਸਾਨੂੰ ਸੌਦਾ ਦਿੰਦੇ ਰਹੇ ਜੋ, ਕਿੰਨਾ ਕੋਈ ਦਿੰਦੇ ਰਹੇ, ਵਾਜਾ ਮਾਰ ਕਿਰਪਾ ਕਰਦੇ ਰਹੇ ਜੋ, ਕਿੰਨਾ ਸਮਾਨ ਦਿੱਤਾ।
ਚਲੋ ਉਹ ਬਾਬੇ ਨਾਨਕ ਨੇ ਆਪਣੀ ਡਿਊਟੀ ਲਾਈ ਸੀ, ਆਪਾਂ ਸੇਵਾਦਾਰ ਹਾਂ, ਆਪਾਂ ਸੇਵਾ ਕੀਤੀ।
ਹੁਣ ਇਹ ਗੱਲ
ਮੈਂ ਉਦਣ ਵੀ ਸੇਵਾਦਾਰ ਹਾਂ। ਆਪਾਂ ਇਹ ਨਹੀਂ ਵੀ ਉਦਣ ਕੋਈ ਰਾਸ਼ਨ ਦਿੱਤਾ, ਆਪਾਂ ਦਾ ਕੋਈ ਅਹਿਸਾਨ ਕੀਤਾ। ਉਹ ਬਾਬੇ ਨਾਨਕ ਨੇ ਆਪਣੀ ਡਿਊਟੀ ਲਾਈ, ਆਪਾਂ ਸੇਵਾਦਾਰ ਬਣ ਕੇ ਸੇਵਾ ਕੀਤੀ। ਇਹਨੇ ਮੁੰਡੇ ਗੱਲ ਕਰਤੀ, ਨਹੀਂ ਤੇ ਮੈਂ ਕਦੀ ਜ਼ਿਕਰ ਨਹੀਂ ਕੀਤਾ ਇਹੋ ਜਿਹੀ ਗੱਲ ਦਾ। ਉਦਣ ਆਪਾਂ ਕੋ ਕੁਝ ਵੀ ਨਹੀਂ ਕਿਸੇ ਅਹੁਦੇ ਤੇ ਨਹੀਂ ਹੈ ਦੋ ਹਜ਼ਾਰ ਵੀਹ ਚ। ਉਦਣ ਬਿਪਤਾ ਹੀ, ਆਪਾਂ ਬਿਪਤਾ ਦੇ ਵੇਲੇ ਸੇਵਾਦਾਰ ਬਣ ਕੇ ਆਪਦੇ ਪਰਿਵਾਰਾਂ ਨਾਲ ਖੜੇ। ਤੇ ਸਾਧ ਸੰਗਤ, ਉਦੋਂ ਕਾਂਗਰਸ ਦੀ ਸਰਕਾਰੀ ਤੇ ਹਰਮਿੰਦਰ ਗਿੱਲ ਜਿਹੜਾ ਸਰਕਾਰੀ ਰਾਸ਼ਨ ਹੈ ਉਹ ਵੀ ਵੇਚ ਕੇ ਖਾ ਗਿਆ, ਉਹ ਵੀ ਵੇਚ ਕੇ ਖਾ ਗਿਆ। ਆਪਾਂ ਜਿੰਨੇ ਜੋਗੇ ਹਾਂ ਆਪਦੀ ਨੇਕ ਕਮਾਈ ਚੋਂ ਬਾਬੇ ਨਾਨਕ ਦੇ ਉਪਦੇਸ਼ਾਂ ਤੇ ਚੱਲਦੇ ਆ ਸੇਵਾਦਾਰ ਬਣ ਕੇ ਸੇਵਾ ਕੀਤੀ। ਤੇ ਸਾਧ ਸੰਗਤ, ਮੈਂ ਇਹੋ ਬੇਨਤੀ ਕਰਨੀ ਆ, ਆਪਾਂ ਚਾਹੁੰਦੇ ਕੀ ਆ? ਇਹੋ ਚਾਹੁੰਦੇ ਆ ਅਸੀਂ ਉਹਨੂੰ ਵੋਟ ਪਾਈਏ ਜਿਹੜਾ ਸਾਡੇ ਪਰਿਵਾਰ ਦੀ, ਸਾਡੇ ਬੱਚਿਆਂ ਦੀ, ਸਾਡੀ ਜਾਨ ਤੇ ਮਾਲ ਦੀ ਰਾਖੀ ਕਰੇ। ਤੇ ਸਾਧ ਸੰਗਤ, ਤੁਹਾਡਾ ਭਰਾ ਇਹੋ ਸੇਵਾ ਕਰਦਾ, ਇਹੋ ਸੇਵਾਦਾਰ ਬਣ ਕੇ ਸਾਨੂੰ ਕੰਮ ਕਰਨ ਦਾ ਜਨੂੰਨ ਹੈ। ਤੇ ਸਾਧ ਸੰਗਤ, ਕਿਸੇ ਨੂੰ ਕੋਈ ਕੰਮ ਹੋਵੇ, ਰਾਤ ਬਾਰਾਂ ਵਜੇ ਵੀ ਮੇਰਾ ਕੋਈ ਭੈਣ ਭਰਾ ਆ ਜੇ ਨਾ ਮੇਰੇ ਕੋਲ ਰਾਤ ਨੂੰ ਘਰੇ, ਆਪਾਂ ਖਿੜੇ ਮੱਥੇ ਅਗਲੇ ਦਾ ਕੰਮ ਕਰੀਦਾ ਵੀ ਯਾਰ ਆਪਾਂ ਖੁਸ਼ਕਿਸਮਤ ਹੈ, ਜੇ ਪ੍ਰਮਾਤਮਾ ਸੇਵਾ ਦਿੱਤੀ ਹੈ ਤੇ ਸਾਨੂੰ ਕੰਮ ਕਰਨੇ ਚਾਹੀਦੇ। ਸਵੇਰੇ ਸਾਢੇ ਪੰਜ ਛੇ ਵਜੇ ਜਦੋਂ ਮੈਂ ਗਰਾਊਂਡ ਜਾਂਦਾ, ਉੱਥੋਂ ਗਰਾਊਂਡ ਹੋ ਕੇ ਜਦੋਂ ਮੈਂ ਆਉਣਾ ਘਰ, ਆਉਂਦਿਆਂ ਨੂੰ ਅੱਠ ਵਜੇ ਕਈ ਰਾਤ ਸੌ ਸੌ ਜਾਣਾ, ਦੋ ਦੋ ਸੌ ਜਾਣਾ ਖਲੋਤਾ ਹੁੰਦਾ। ਮੈਂ ਸਾਰਿਆਂ ਨੂੰ ਭੁਗਤਾ ਕੇ ਦਸ ਵਜੇ ਨੂੰ ਸਾਰਿਆਂ ਨੂੰ ਭੁਗਤਾ ਕੇ ਫੇਰ ਮੈਂ ਘਰ ਜਾਂਦਾ ਵੀ ਮੇਰੇ ਭੈਣ ਭਰਾ ਆ, ਮੈਂ ਇਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਹੱਲ ਕਰਕੇ ਜਾਣਾ। ਨਹੀਂ ਤਾਂ ਪੁਰਾਣੇ ਲੀਡਰ ਉਹ ਭਾਊ ਜੀ ਬਾਰਾਂ ਵਜੇ ਘਰੋਂ ਹੀ ਬਾਹਰ ਨਿਕਲਦੇ ਹੁੰਦੇ ਸੀ। ਆਪਾਂ ਗਰਾਊਂਡ ਤੋਂ ਅੱਠ ਵਜੇ ਆ ਕੇ ਅੱਠ ਤੋਂ ਲੈ ਕੇ ਦਸ ਵਜੇ ਤੱਕ ਜਿੰਨੀ ਸੰਗਤ ਆਈ ਹੋਵੇ ਹਰੇਕ ਦਾ ਦੁੱਖ ਸੁੱਖ ਸੁਣ ਕੇ ਆਪਾਂ ਉਹਨਾਂ ਦੇ ਮਸਲੇ ਹੱਲ ਕਰਕੇ ਫੇਰ ਮੈਂ ਘਰ ਜਾਣਾ ਅੰਦਰ। ਮੈਂ ਇਹ ਨਹੀਂ ਕਦੀ ਕੀਤਾ ਵੀ ਮੈਂ ਉਹਨਾਂ ਨੂੰ ਕਹਾਂ ਮੈਂ ਤਿਆਰ ਹੋ ਕੇ ਆਉਂਗਾ ਫੇਰ ਮਿਲਾਂਗੇ। ਮੈਂ ਜਿੰਨੇ ਜੀ ਹੋਏ ਸਾਰਿਆਂ ਨੂੰ ਮਿਲ ਕੇ ਭੁਗਤਾ ਕੇ ਦਸ ਵਜੇ ਘਰੇ ਜਾਣਾ, ਫੇਰ ਤਿਆਰ ਹੋ ਕੇ ਫੇਰ ਦਫ਼ਤਰ ਪੈ ਜਾਣਾ। ਇਹ ਤਾਂ ਹੀ ਸੰਭਵ ਆ ਤੁਹਾਡਾ ਪੁੱਤ, ਤੁਹਾਡਾ ਭਰਾ, ਤੁਹਾਡਾ ਬੱਚਾ ਐਮਐਲਏ ਮੰਤਰੀ ਬਣਿਆ, ਤੁਹਾਂ ਮਾਣ ਦਿੱਤਾ। ਤੇ ਸਾਧ ਸੰਗਤ, ਜਦੋਂ ਤਾਕਤ ਆਵੇ ਨਾ ਬੰਦੇ ਕੋ, ਉਹਨੂੰ ਚਾਹੀਦਾ ਹੋਰ ਨਿਊ ਜੇ, ਹੋਰ ਨਿਮਾਣਾ ਬਣ ਜੇ, ਕਿਉਂਕਿ ਇਹ ਤਾਕਤਾਂ ਬਾਬਾ ਨਾਨਕ ਦਿੰਦਾ। ਇਹ ਤਾਕਤਾਂ ਆਉਂਦਿਆਂ ਵੀ ਟਾਈਮ ਨਹੀਂ ਲੱਗਦਾ, ਇਹ ਤਾਕਤਾਂ ਜਾਂਦਿਆਂ ਵੀ ਟਾਈਮ ਨਹੀਂ ਲੱਗਦਾ। ਇਹ ਤਾਕਤਾਂ ਬਾਬੇ ਨਾਨਕ ਦੀਆਂ। ਤੇ ਜਿਹੜੇ ਬੰਦੇ ਹੰਕਾਰ ਕਰਦੇ ਰਹੇ ਆ, ਉਹ ਲੱਭਦੇ ਫਿਰਦੇ ਜੇ ਵੀ ਖਰੇ ਗੱਲ ਬਣ ਜੂ, ਪਰ ਹੁਣ ਨਹੀਂ ਗੱਲ ਬਣਨੀ। ਤੁਸੀਂ ਨਾ, ਮੈਂ ਅੱਗੇ ਦੋ ਹਜ਼ਾਰ ਬਾਈ ਚ ਇਹਨਾਂ ਨੂੰ ਹਰਾਉਣ ਤੋਂ ਬਾਅਦ ਮੈਂ ਉਦੋਂ ਦਾ ਕਹਿੰਦਾ ਹੁੰਦਾ ਹਾਂ ਵੀ ਮੇਰੇ ਕੋਲ ਨਾ ਸਟਾਂਪ ਤੇ ਲਿਖਾ ਲਓ, ਸਟਾਂਪ ਤੇ ਦੋ ਹਜ਼ਾਰ ਦਾ ਸਟਾਂਪ ਲੈ ਆਓ ਤੇ ਉੱਤੇ ਮੇਰੇ ਸਾਈਨ ਕਰਾ ਲਓ। ਹਰਮਿੰਦਰ ਗਿੱਲ ਤੇ ਕੈਰੋਂ ਪਰਿਵਾਰ, ਇਹਨਾਂ ਚੋਂ ਕੋਈ ਜ਼ਿੰਦਗੀ 'ਚ ਨਹੀਂ ਹੁਣ ਜਿੱਤਦਾ, ਜ਼ਿੰਦਗੀ 'ਚ ਨਹੀਂ ਜਿੱਤਦਾ। ਕਿਉਂ ਨਹੀਂ ਜਿੱਤਦਾ? ਕਿਉਂਕਿ ਇਹਨਾਂ ਲੋਕਾਂ ਨੇ ਪਾਪ ਕੀਤੇ ਆ। ਅੱਤ ਖੁਦਾ ਦਾ ਵੈਰ ਹੁੰਦਾ, ਇਹਨਾਂ ਅੱਤ ਚੁੱਕੀ ਸੀ ਤੇ ਰੱਬ ਨੇ ਇਹਨਾਂ ਨੂੰ ਰਾਤਾ, ਬਸ ਹੁਣ ਨਿਬੜ ਗਿਆ ਇਹਨਾਂ ਦਾ ਕੰਮ। ਹੁਣ ਇਹ ਜਾ ਕੇ ਆਪਦੀਆਂ ਰੋਟੀਆਂ ਰਾਟੀਆਂ ਖਾਣ ਤੇ ਸੌਣ ਰਮਾਨ ਨਾਲ। ਨਿਬੜ ਗਈ ਇਹਨਾਂ ਦੀ ਕਹਾਣੀ, ਹੁਣ ਨਹੀਂ ਲੋਕਾਂ ਵਾਰੀ ਲਾਉਣੀ। ਇਹ ਸੰਗਤ 'ਚ ਰੱਬ ਵਸਦਾ ਤੇ ਰੱਬ ਨੇ ਇਹਨਾਂ ਦੇ ਪੱਤੇ ਖੋਲ ਤੇ ਆ, ਪਤਾ ਲੱਗ ਗਿਆ ਲੋਕਾਂ ਨੂੰ ਇਹ ਗੈਂਗਸਟਰਾਂ ਤੋਂ ਫਰੌਤੀਆਂ ਦਵਾਉਂਦੇ ਆ, ਲੋਕਾਂ ਨੂੰ ਕਤਲ ਕਰਾਉਂਦੇ ਆ, ਲੋਕਾਂ ਨੂੰ ਅੱਤਵਾਦੀ, ਲੋਕਾਂ ਨੂੰ ਫਰੌਤੀਆਂ ਮੰਗਣ ਵਾਲੇ ਵੱਖਵਾਦੀ ਇਹ ਲੋਕ ਬਣਾਉਂਦੇ। ਤੇ ਸਾਧ ਸੰਗਤ, ਤੁਸੀਂ ਅੱਜ ਇੰਨਾ ਪਿਆਰ ਦਿੱਤਾ, ਇੱਕ ਤੇ ਦੋ ਵਾਰਡ ਵਾਲਿਆਂ ਨੇ, ਤੁਹਾਡੇ ਪਿਆਰ ਦੇ ਆਪਾਂ ਰਿਣੀ ਆ। ਤੁਹਾਡਾ ਸਾਰਿਆਂ ਦਾ ਚੱਲ ਕੇ ਆਏ ਇੱਕ ਇੱਕ ਕਦਮ ਮੇਰੇ ਸਿਰ ਮੱਥੇ, ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਬਾਕੀ ਆਪਾਂ ਜਦੋਂ ਕਿਤੇ ਲੋੜ ਹੋਊਗੀ ਮੇਰੇ ਭੈਣਾਂ ਭਰਾਵਾਂ ਨੂੰ, ਤੁਸੀਂ ਅੱਧੀ ਰਾਤ ਵੀ ਆਓਗੇ ਤੇ ਆਪਾਂ ਖਿੜੇ ਮੱਥੇ ਤੁਹਾਡੇ ਕੰਮਕਾਰ ਵੀ ਕਰਾਂਗੇ।
ਸਾਰੇ ਬੋਲੀ ਜਾਣਾ, ਜੋ ਬੋਲੇਗਾ ਉਹਨਾਂ ਤੁਰੇ ਆਉਣਾ। ਆਇਓ ਨਾਲ।